ਆਰੇ ਇਹ ਹੀ ਅਸਲੀ ਇੱਕ ਮਿੰਟ ਭਾਈ ਇੱਕ ਮਿੰਟ ਤੱਕ ਸੁਣੋ ਪਹਿਲਾਂ ਧਾਰ ਇਹ ਹੀ ਅਸਲੀ ਇੱਥੇ ਜਾਣਾ ਹਰੇਕ ਨੇ ਇੱਥੇ ਕਿਸੇ ਨੇ ਇੱਕੋ علاوہ ਕਿਸੇ ਕੋਠੀ 'ਚ ਨਹੀਂ ਰਹਿ ਜਾਣਾ ਕਿਤੇ ਨਹੀਂ ਰਹਿ ਜਾਣਾ ਆ ਕੈਮਰੇ ਵਾਲਿਓ ਮੀਡੀਆ ਵਾਲਿਓ ਦਿਖਾ ਦਿਓ ਕਬਰ ਇੱਥੇ ਇੱਥੇ ਜਾਣਾ ਸਾਰਿਆਂ ਨੇ ਇੱਕ ਜਣ ਚੱਲਦਾ ਇੱਕ ਲੈ ਜਾਓ ਕੈਮਰਾ ਅਸੀਂ ਆਪਣੀ ਮਾਂ ਵੀ ਨੇ ਅਸੀਂ ਆਪਣਾ ਇਹ ਵੀ ਇੱਥੇ ਭੇਜਣ ਲੱਗੇ ਆਂ ਅਸੀਂ ਆਪ ਵੀ ਸਾਰਿਆਂ ਨੇ ਇੱਥੇ ਜਾਣਾ ਸਾਰਿਆਂ ਨੇ ਇੱਥੇ ਜਾਣਾ ਸੋ ਇਸ ਕਰਕੇ ਚੌਧਰ ਦੀ ਅਜੋਕੀ ਸੋ ਇਸ ਕਰਕੇ ਕਬਰ ਹੁਣ ਕਫਨ ਦਫਨ ਵੀ ਹੋ ਰਿਹਾ ਸਾਡੇ ਅੱਬਾ ਜੀ ਦਾ ਕਫਨ ਦਫਨ ਹੋ ਰਿਹਾ ਜੀ ਸਾਡਾ ਪਾਪ ਸ਼ਹਿਨशाह ਬਾਪ ਸਾਡਾ ਸਾਡੀ ਮਾਂ ਸ਼ਹਿਜ਼ਾਦੀ ਦੋਨੇ ਇਕੱਠੇ ਹੋਣ ਜਾ ਰਹੇ ਅੱਜ ਅੱਲਾਹ ਨੇ ਉਹਨਾਂ ਨੂੰ ਪਕਿਆਂ ਕਰ ਦਿੱਤਾ ਅੱਜ ਕੱਲੇ-ਕੱਲੇ ਨਹੀਂ ਰਹਿ ਨਹੀਂ ਸਕੇ ਕੱਲੇ-ਕੱਲੇ ਨਹੀਂ ਰਹਿ ਸਕੇ ਇਸ ਕਰਕੇ ਅੱਲਾ ਨੇ ਇਕੱਠੇ ਕਰ ਦਿੱਤਾ ਇਹ ਹੁੰਦਾ ਸੱਚਾ ਪਿਆਰ ਇਹਨੂੰ ਕਹਿੰਦੇ ਸੱਚਾ ਪਿਆਰ ਹੀਰ ਰਾਂਝਾ ਲੱਲਾ ਮਜਨੂ ਤੁਸੀਂ ਸਾਰੇ ਸੁਣੇ ਹੋਣੇ ਪਰ ਅਸਲੀ ਮੇਰੇ ਮਾਪੇ ਮਾਪੇ ਜਿਹਨਾਂ ਨੇ ਇਸਕ ਇਹ ਹੁੰਦਾ ਇਸਕ 15 ਦਿਨ ਵੀ ਨਹੀਂ ਗੱਡੇ 15 ਦਿਨ ਵੀ ਗੱਡੇ ਮੇਰੀ ਮੋਹ ਮੇਰੇ ਬਾਪ ਨੇ ਮੇਰੀ ਬਾਤੋਂ ਬਿਨਾ ਬਾਕੀ ਮੈਨੂੰ ਮਾਫੀ ਦਿਓ ਮਰਨ ਅੱਜ ਮੈਂ ਆਪਣੇ ਬਾਪ ਦਾ ਜਿੱਦਾਂ ਮੇਰਾ ਬਾਪ ਮੈਨੂੰ ਛੋਟਾ ਹੁੰਦਾ ਸਾਨੂੰ ਮੈਨੂੰ ਇਹਨੂੰ ਸਾਨੂੰ ਇਹਨਾਂ ਨੜਾਉਂਦਾ ਸੀ ਐਵੇਂ ਦਾ ਕਰਕੇ ਸਿਰ ਮਾਰ ਕੇ ਨੜਾਇਆ ਅੱਜ ਅਸੀਂ ਆਪਣੇ ਬਾਪ ਨੂੰ ਇਦਾਂ ਦਾ ਸਿਰ ਮਾਰ ਕੇ ਨੜਾਇਆ ਬੱਚੇ ਵਾਲੀ ਫੀਲਿੰਗ ਦਿੱਤਾ ਇਹਦਾ ਇੱਕ ਬੱਚੇ ਨੂੰ ਲੜਾਈ ਦਾ ਉਹ ਦੰੜਾਇਆ ਆਪਣੇ ਬਾਪ ਨੂੰ ਅਸੀਂ ਮੇਰੇ ਮੈਂ ਤੇ ਸਾਰਿਆਂ ਨੂੰ ਤੁਸੀਂ ਆਪਣੇ ਮਾ ਬਾਪ ਨੂੰ ਉਹਨਾਂ ਦਾ ਖਿਆਲ ਰੱਖੋ ਆਪਣੇ ਬਾਪਾਂ ਦਾ ਖਿਆਲ ਰੱਖੋ ਦੁਆਰਾ ਨਹੀਂ ਮਰਦੇ ਇਹ ਕਦੀ ਨਹੀਂ ਆਉਂਦੇ ਦੁਆਰਾ ਪੁਲਿਸ ਆਪਣੇ ਬਾਪਾ ਦਾ ਖਿਆਲ ਰੱਖੋ ਤੁਸੀਂ ਇਹ ਕਦੀ ਉਹਨਾਂ ਨੂੰ ਕਦੀ ਉੱਚਾ ਰੀਵਾਣਾ ਬੋਲੋ ਮੈਨੂੰ ਉੱਚਾ ਰੀਵਾਣਾ ਬੋਲੋ ਪਰ ਮੈਨੂੰ ਨਾ ਜਿਕਰਾ ਬੋਲੋ ਨਾ ਪਰ ਅੱਲਾ ਵੀ ਇਸ ਚੀਜ਼ ਦੀ ਇਜ਼ਾਜ਼ਤ ਨਹੀਂ ਦਿੰਦਾ ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ ਪਰ ਮੈਂ ਬਾਪਾ ਦੇ ਹਕੂਕ ਬਿਆਨ ਕਰ ਰਿਹਾ ਇਹ ਜਿਹੜਾ ਨਹੀਂ ਕਰੂਗਾ ਨਾ ਉਹ ਰੋਲੂਗਾ ਉਹ ਰੋਲੂਗਾ ਉਹ ਕਿਨੀ ਹੋ ਸਕਦੀ ਕਦੀ ਕਿਨੇ ਆਪਣੇ ਮਾਵਾ ਬਣ ਜਿਹਦੇ ਆਪਣੇ ਮਾਵਾ ਬਾਬ ਦਾ ਦਿਲ ਛੰਡਾ ਨਹੀਂ ਲਗਿੱਤਾ ਉਹ ਕਦੀ ਕਾਮਯਾਬ ਨਹੀਂ ਹੋ ਸਕਦਾ ਅਸੀਂ ਦੇਖੋ ਸਾਨੂੰ ਇੱਥੇ ਦੇਖੋ ਅੱਜ ਅਸੀਂ ਖੜੇ ਆ ਇੰਨਾ ਮੀਡੀਆ ਖੜਾ ਸਾਰੇ ਕਲਾਕਾਰ ਖੜੇ ਜਿਹੜੇ ਜਿਹੜੇ ਬਣਿਆ ਉਹਨਾਂ ਨੇ ਆਪੋ ਆਪਣੇ ਮਾਵਾ ਬਾਬ ਦੀ ਠੰਡੀ ਹਵਾ ਲਈ ਆ ਉਹਨਾਂ ਦੀਆਂ ਅਸੀਸਾਂ ਲਈਆਂ ਤਾਂ ਕਰਕੇ ਉਹ ਅੱਜ ਕਲਾਕਾਰ ਆ ਤਾਂ ਕਰਕੇ ਮਨਿਸਟਰ ਆ ਤਾਂ ਕਰਕੇ ਮੰਤਰੀ ਆ ਆ ਸਾਡਾ ਬਾਪ ਸ਼ਹਜ਼ਾਦਾ ਆ ਸਹੰਜਾ ਲੋਕ ਪਿਆ ਸਾਡਾ ਜੇ ਨਹੀਂ ਚਾ ਲਈ ਜਮਿਆ ਤੁਸੀਂ ਇੰਨੀ ਇੱਜ਼ਤ ਕਰਦੇ ਹੋ ਪੋਡਕਾਸਟਾ ਦੇਖਦੇ ਇੰਨਾ ਕੁਝ ਦੇਖਦੇ ਆ ਵੀ ਖਾਸ ਆ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ ਤੁਸੀਂ ਪਾਠ ਕੀਤਾ ਉਹ ਕੀਤਾ ਹੈ ਉਹ ਕੀ ਇਹਨਾਂ ਦਾ ਬੈਕ ਉਹ ਵੀ ਆ ਬਾਂ ਮਰੀਓ ਇਹਨਾਂ ਨਾਲ ਗੱਲਾਂ ਕਰਕੇ ਦਿਲ ਜਾਨੇ ਮਿੱਟੀ ਦੇਣਾ ਆਪਣੇ ਮਾਂ ਨੂੰ ਟਾਈਮ ਦੇ ਦਿਓ ਆਪਣੇ ਬਾਪ ਨੂੰ ਟਾਈਮ ਦੇ ਦਿਓ ਦੁਬਾਰਾ ਨਹੀਂ ਮਿਲਦੀ ਕਦੀ ਜ਼ਿੰਦਗੀ ਧੰਨਵਾਦ ਆ ਤੇ ਆਪਣੇ ਬਾਪ ਨੂੰ ਕਿੰਦਾ ਦੱਸਣਾ ਦੋਣਾ ਦੇ ਮਰਦੇ ਜ਼ਿੰਦਗੀ ਜਿੱਕੇ ਦੀ ਕਦੀ ਵੀ ਅਣਗਹਿਲੀ ਨਾ ਕਰੋ ਮੇਰਾ ਭਰਾ ਜਿੰਨੇ ਵੀ ਆ ਸਾਰੇ ਜਿਹੜੇ ਸੁਣ ਰਹੇ ਆ ਆਪਣੇ ਮਾਪੇ ਆਵ ਦੀ ਕਦਰ ਕਰਿਆ ਕਰੋ ਬਰਾਵਾ ਅਸੀਂ ਖਾਲੀ ਹੋ ਕੇ ਬਹਿ ਗਏ ਆ ਇਕੱਲੇ ਹੋ ਕੇ ਬਹਿ ਗਏ ਸਾਰੇ ਮਾਪੇ ਕਰ ਦਿਓ ਜੀ ਤੇ ਦੁਆ ਕਰੋ ਜਿੰਨੇ ਵੀ ਜਾਣੇ ਦੇਖ ਰਹੇ ਆ ਲਾਈਵ ਸਾਰੇ ਜਾਣੇ ਸਾਡੇ ਮਾਪੇ ਬਾਪਾ ਤੇ ਦੁਆ ਕਰੋ ਤੇ ਦੁਨੀਆ ਦੇ ਹਰੇਕ ਮਾਪੇ ਵਾਸਤੇ ਦੁਆ ਕਰੋ ਮਾਪੇ ਵਾਸਤੇ ਦੁਆ ਕਰੋ ਕਦੀ ਵੀ ਮਾਪੇ ਬਾਪੂ ਸ਼ਮਸ਼ਾਨ ਘਰ ਆ ਕਦੀ ਵੀ ਮਾਪਾਬੋ ਗੁਰਦ ਆਸ਼ਰਮਾਂ ਚ ਨਹੀਂ ਜਾਣੇ ਚਾਹੀਦੇ ਕਦੀ ਵੀ ਉਹ ਜਾਣੇ ਨਹੀਂ ਚਾਹੀਦੇ ਕਦੇ ਵੀ ਬਾਕੀ ਹੋਰ ਘਟਿਆ ਜੀ ਆਪਣੇ ਨੂੰ ਦਫਨਾਉਣ ਲੱਗੇ ਆ ਜੀ ਆਖਰੀ ਆ ਬਸ ਮਾਫ ਕਰਿਓ ਬੋਲੇ ਚੱਲਿਆ ਪਰ ਆਪਣੇ ਮਾਪਾਬੋ ਦੀ ਕਦਰ ਕਰੋ ਪਲੀਜ਼ ਤੇ ਮੇਰੀ ਇੱਕ ਗੱਲ ਹੋਰ ਮੇਰਾ ਬਾਈ ਪਲੀਜ਼ ਮੇਰਾ ਬਾਈ ਇੱਕ ਮਿੰਟ ਬਾਈ ਗੱਲ ਸੁਣ ਗਿਓ ਜੀ ਇੱਕ ਮਿੰਟ ਜੀ ਬਾਈ ਇੱਕ ਮਿੰਟ